ਆਹ ਇੱਕ ਟਰੱਕ ਦੇਖ ਰਹੇ ਹੋ, ਇਹ ਮਲੇਰਕੋਟਲਾ ਤੋਂ ਲੁਧਿਆਣਾ ਰੋਡ ਦੇ ਉੱਤੇ ਜਾ ਰਿਹਾ। ਇਸ ਵੇਲੇ ਇਹ ਨੇੜੇ ਪਿੰਡ ਭੋਗੀਵਾਲ ਮਲੇਰਕੋਟਲਾ ਨੂੰ ਜਾ ਰਿਹਾ ਹੈ ਤੇ ਦੇਖ ਸਕਦੇ ਹੋ ਕਿ ਸਾਰੇ ਰਸਤੇ ਦੇ ਉੱਤੇ ਐਵੇਂ ਹੀ ਰੇਤਾ ਉਡਾਉਂਦੇ ਹੋਏ ਜਾ ਰਿਹਾ ਸੀ। ਹਾਲਾਂਕਿ ਜਿਹੜਾ ਕਾਨੂੰਨ ਕਹਿੰਦਾ ਹੈ, ਪ੍ਰਸ਼ਾਸਨ ਕਹਿੰਦਾ ਵੀ ਦੂਜੇ ਲੋਕਾਂ ਦੀ ਜਾਨ ਨੂੰ ਖਤਰੇ 'ਚ ਕਿਉਂ ਪਾਉਣਾ, ਉਹਨਾਂ ਦੇ ਵੀ ਪਰਿਵਾਰ ਨੇ, ਰੇਤਾ ਤੇ ਮਿੱਟੀ ਹੈ ਜੋ ਉਹਨੂੰ ਢੱਕ ਕੇ ਲੈ ਕੇ ਜਾਓ ਤਾਂ ਕਿ ਕਿਸੇ ਵੀ ਰਾਹਗੀਰ ਦੀਆਂ ਅੱਖਾਂ 'ਚ ਨਾ ਪਵੇ, ਚਾਹੇ ਉਹ ਮੋਟਰਸਾਈਕਲ ਵਾਲਾ ਚਾਹੇ ਕੋਈ ਵੀ ਹੈ। ਪਰ ਕਿਤੇ ਨਾ ਕਿਤੇ ਇਹ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਹੁਣ ਬਹੁਤੇ ਲੋਕਾਂ ਨੂੰ ਇਹ ਜਿਹੜੀ ਗੱਲ ਹੋਊਗੀ ਇਹ ਚੁਭੂ ਵੀ, ਪਰ ਕਿਤੇ ਨਾ ਕਿਤੇ ਜਿਹੜੀ ਇਹ ਗੱਲ ਚੁਭਣ ਵਾਲੀ ਹੈਗੀ ਵੀ ਆ, ਕਿਉਂਕਿ ਉਹਨਾਂ ਦੀ ਰੋਜੀ ਰੋਟੀ ਹੈ ਤੇ ਪਰ ਕਿਸੇ ਦੀ ਜਾਨ ਤੋਂ ਵੱਧ ਕੇ ਤਾਂ ਕੁਛ ਨਹੀਂ ਹੋ ਸਕਦਾ। ਇਸ ਲਈ ਸੜਕ 'ਤੇ ਜਦੋਂ ਵੀ ਇਸ ਤਰ੍ਹਾਂ ਤੁਸੀਂ ਆਪਣਾ ਵਹੀਕਲ ਲੈ ਕੇ ਜਾਂਦੇ ਹੋ, ਪਹਿਲਾਂ ਤਾਂ ਤੁਸੀਂ ਅਜਿਹੇ ਬੰਦਿਆਂ ਤੋਂ ਬਚੋ ਜਿਹੜੇ ਇੱਦਾਂ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ ਤੇ ਰੇਤਾ ਉਡਾਉਂਦਾ ਜਾ ਰਿਹਾ ਸੀ ਇਹ ਸਾਰੇ ਰਸਤੇ ਤੇ। ਫਿਲਹਾਲ ਇਹਨਾਂ ਨੂੰ ਆਪ ਹੀ ਅਕਲ ਚਾਹੀਦੀ ਹੈ ਵੀ ਯਾਰ ਕਿਸੇ ਦਾ ਵੀ ਪਰਿਵਾਰ ਹੈ, ਦੂਜਿਆਂ ਦੇ ਵੀ ਪਰਿਵਾਰ ਨੇ, ਉਹਨੇ ਵੀ ਆਪਣੇ ਘਰੇ ਪਹੁੰਚਣਾ ਹੋਣਾ, ਉਹਨੇ ਵੀ ਆਪਣੇ ਕੰਮ 'ਤੇ ਪਹੁੰਚਣਾ ਹੋਣਾ। ਪਰ ਕਿਤੇ ਨਾ ਕਿਤੇ ਦੇਖ ਸਕਦੇ ਹੋ ਵੀ ਇਹ ਐਵੇਂ ਖੁੱਲ੍ਹਾ ਹੀ ਲੈ ਕੇ ਜਾ ਰਿਹਾ ਸੀ ਤੇ ਰੇਤਾ ਜਿਹੜਾ ਬੜੀ ਉੜਦਾ ਆ ਰਿਹਾ ਸੀ ਸਾਰਿਆਂ ਦੀਆਂ ਅੱਖਾਂ ਦੇ ਵਿੱਚ, ਸਾਰੇ ਰਸਤੇ ਇਹ ਇੱਦਾਂ ਹੀ ਖਿੰਡਾਉਂਦਾ ਗਿਆ। ਹਾਲਾਂਕਿ ਕਾਨੂੰਨ ਕਹਿੰਦਾ ਤੇ ਇਹਨੂੰ ਆਪਣਾ ਫਰਜ਼ ਸਮਝ ਕੇ ਇਹਨੂੰ ਵੀ ਚਾਹੀਦਾ ਸੀ ਵੀ ਇਹ ਰੇਤੇ ਨੂੰ ਆ ਜਿਹੜਾ ਪੱਲੜ ਪਾ ਕੇ ਉੱਤੋਂ ਦੀ ਢੱਕ ਕੇ ਲੈ ਕੇ ਜਾਂਦਾ ਤਾਂ ਕਿ ਕਿਸੇ ਨੂੰ ਰਾਹ ਦੇ ਵਿੱਚ ਜਾਂਦੇ ਨੂੰ ਪਰੇਸ਼ਾਨੀ ਨਾ ਆਉਂਦੀ। ਤੇ ਦੇਖ ਸਕਦੇ ਹੋ ਕਿ ਨੰਬਰ ਵੀ ਸ਼ਾਇਦ ਦੀਂਹਦਾ ਹੀ ਹੈ ਕਿ ਹੁਣ ਕਾਨੂੰਨ ਇਹਦੇ 'ਤੇ ਕਾਰਵਾਈ ਕਰੂ, ਕੋਈ ਪ੍ਰਸ਼ਾਸਨਿਕ ਅਧਿਕਾਰੀ ਕਾਰਵਾਈ ਕਰੂ।